ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਭਗਵੰਤ ਮਾਨ ਦੀ। ਜਿਵੇਂ ਕਿ ਉਹਨਾਂ ਦੀ ਅਸੀਂ ਹੁਣੀ ਵੀਡੀਓ ਦੇਖੀ ਆ ਤੇ ਜਿਹਦੇ ਵਿੱਚ ਕਿ ਉਹ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੇ ਆ ਵੀ ਅਸੀਂ ਉਹ ਕਰਤਾ ਜੀ, ਵਾਹ ਕਰਤਾ, ਵੀ ਅਸੀਂ ਸਕੂਲਾਂ ਦੇ ਵਿੱਚ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਈ ਹੁੰਦੀ ਆ ਤੇ ਵੀ ਐਸੇ ਲੋਟ ਹੀ ਸਰਕਾਰੀਆਂ ਵਿੱਚ ਹੋਊਗੀ। ਤੇ ਜਿਹਦੇ ਵਿੱਚ ਕਿ ਆਪਾਂ ਨੂੰ ਇਹਨਾਂ ਨੇ ਕਣਕ ਬਾਰੇ ਵੀ ਦੱਸਿਆ ਗਿਆ ਵੀ ਗਰੀਬਾਂ ਨੂੰ ਮਹੀਨੇ ਦੀ ਮਹੀਨੇ ਕਣਕ ਦਿੱਤੀ ਜਾਊਗੀ। ਤੇ ਚਲੋ ਆਪਾਂ ਦੇਖਦੇ ਆ ਬਈ, ਕਿਉਂਕਿ ਜਦੋਂ 25 ਸਾਲਾਂ ਤੋਂ ਆਪਣੇ ਜਿਹੜੇ ਜਿਵੇਂ ਕਿ ਇਹ ਕਹਿ ਰਹੇ ਆ ਸਕੂਲਾਂ ਦਾ ਵੀ ਕੋਈ ਵਧੀਆ ਪੜ੍ਹਾਈਆਂ ਹੋਣਗੀਆਂ, ਜਿਵੇਂ ਕਿ ਪ੍ਰਾਈਵੇਟ 'ਚ ਉਹੀ ਇੱਧਰ ਹੋਊ, ਕੋਈ ਪੈਸੇ ਨਹੀਂ ਲੱਗਦੇ। ਤੇ ਵੀ ਇੱਕ ਹਸਪਤਾਲ ਜੋ ਪ੍ਰਾਈਵੇਟ 'ਚ ਹੋਊਗਾ ਉਹੀ ਤੁਹਾਡਾ ਸਰਕਾਰੀ 'ਚ ਹੋਊਗਾ। ਤੇ ਜਿਹਦੇ ਵਿੱਚ ਕੀ ਇਹ ਵੱਡੇ ਵੱਡੇ ਦਾਅਵੇ ਕਰ ਰਹੇ। ਆਪਾਂ ਇਹ ਪੁੱਛਣਾ ਚਾਹੁੰਦੇ ਆ ਇਹਨਾਂ ਸਰਕਾਰਾਂ ਨੂੰ, CM ਭਗਵੰਤ ਮਾਨ ਨੂੰ, ਤਾਂ ਕਿ ਵੀ ਜਦੋਂ 25 ਸਾਲਾਂ ਤੋਂ ਤੁਰੇ ਆਉਂਦੇ ਆ ਕਾਂਗਰਸੀ, ਅਕਾਲੀ, ਆਪਣੇ ਜੋ ਵੀ ਲਾ ਲਓ, ਉਦੋਂ ਦਾ ਕੋਈ ਕੁਛ ਨਹੀਂ ਹੋਇਆ, ਤਾਂ ਹੁਣ 25 ਸਾਲ ਤੋਂ ਬਾਅਦ ਹੁਣ ਕੀ ਆ ਕੇ ਹਜੇ ਕਹਿੰਦੇ 2 ਸਾਲ, ਸਾਲ ਹੋਰ ਦਿਓ ਮੈਨੂੰ, ਖੜ੍ਹ ਜਾਓ, ਤਾਂ ਹੁਣ ਕੀ ਬਦਲ ਜੂਗਾ? ਆਪਾਂ ਇਹੀ ਪੁੱਛਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਗਰੀਬਾਂ ਨੂੰ ਝਾਂਸੇ 'ਚ ਲੈ ਕੇ ਜੋ ਵੀ ਆਪਣੀ ਜਿੱਥੋਂ ਤੱਕ ਵੀ ਬਈ ਵੀਡੀਓ ਜਾਊ, ਜੇ ਮੈਂ ਕੁਝ ਗਲਤ ਬੋਲੂੰ ਕਮੈਂਟ ਜ਼ਰੂਰ ਕਰੋ। ਤੇ ਆਪਾਂ ਇਹ ਪੁੱਛਣਾ ਚਾਹੁੰਦੇ ਹਾਂ ਜਿੱਥੋਂ ਤੱਕ ਕਿ ਆਪਾਂ ਨੂੰ ਇੰਨਾ ਚਿਰ ਹੋ ਗਿਆ ਇਹਨਾਂ ਨੂੰ ਦੇਖਦਾ, ਕਿਉਂਕਿ ਮੇਰੀ ਉਮਰ ਵੀ 25-24 ਸਾਲ ਹੋ ਗਈ, ਕਿਉਂਕਿ ਜਦੋਂ ਦਾ ਸਾਡੇ ਚੱਲ ਮਾਤਾ ਪਿਤਾ ਪਾਉਂਦੇ ਆਏ ਆ ਵੋਟਾਂ ਇਹਨਾਂ ਨੂੰ, ਕਾਂਗਰਸੀਆਂ ਨੂੰ ਵੀ ਪਾਈਆਂ, ਅਕਾਲੀਆਂ ਨੂੰ ਵੀ, ਜਿਵੇਂ ਵੀ ਲਾ ਲਓ, ਚੱਲ ਧੁਰ ਤੋਂ ਲੈ ਕੇ ਹੈ ਨਾ, ਕੁਛ ਖਾਸ ਕੰਮ ਇਹਨਾਂ ਨੇ ਤਾਂ ਨਹੀਂ ਕਰਵਾਏ। ਚੱਲ ਉਹਨਾਂ ਵੇਲੇ ਤਾਂ ਫਿਰ ਵੀ ਠੀਕ ਸੀ, ਚੱਲ ਜਿਵੇਂ ਦੌਰ ਚੱਲਦਾ ਸੀ, ਪਰ ਇੰਨਾ ਧੱਕਾ ਨਹੀਂ ਹੁੰਦਾ ਸੀ ਜਿਵੇਂ ਕਿ ਹੁਣ ਗਰੀਬਾਂ ਨੂੰ 6-6 ਮਹੀਨੇ ਲਮਕਾਈ ਜਾਂਦੇ ਰਹਿੰਦੇ ਆ ਕਣਕ ਵੱਲੀਓਂ। ਤੇ ਦੂਜਾ ਨੰਬਰ ਜੋ ਗਰੀਬਾਂ ਨੂੰ ਬਜ਼ੁਰਗ ਮਾਤਾ ਜਿਵੇਂ ਕਿ ਪੈਨਸ਼ਨ ਮਿਲਦੀ ਆ ਆਪਣੀ, ਇਹ 1500 ਰੁਪਈਆ ਪੈਨਸ਼ਨ ਆ, ਉਹਦੇ 'ਤੇ ਉਹਦੀ ਵੀ ਦੋ ਦੋ ਮਹੀਨਾ, ਡੇਢ ਡੇਢ ਮਹੀਨਾ ਲੰਘਾ ਦਿੰਦੇ ਆ, ਨਹੀਂ ਕਿ ਮਹੀਨੇ ਦੀ ਮਹੀਨੇ ਦੀ ਮਿਲਣੀ ਚਾਹੀਦੀ ਹੁੰਦੀ ਆ। ਉਹਦੇ ਵਿੱਚ ਕੀ ਇਹ ਦਿੰਦੇ ਆ, 1500 ਰੁਪਈਆ ਪੈਨਸ਼ਨ ਹੁੰਦੀ ਆ ਉਹਦੇ ਵਿੱਚ। ਤੇ ਉਹੀ ਗਰੀਬਾਂ ਨੂੰ ਇਹ ਜੇ ਮਹੀਨੇ ਤੋਂ ਮਿਲਦੀ ਆ ਤਾਂ ਉਹ ਆਪਣਾ ਮੰਨ ਕੇ ਚੱਲ ਲੇਟ ਕਰਕੇ 2 ਮਹੀਨਿਆਂ ਤੋਂ ਦਿੰਦੇ ਆ ਮਸਾਂ ਝਬਕਾ ਕੇ ਕਿਤੇ। ਤੇ ਆਪਾਂ ਇਹੀ ਪੁੱਛਣਾ ਚਾਹੁੰਦੇ ਆ ਵੀ ਜਿਵੇਂ ਯਾਰ ਇਹ ਸਰਕਾਰ ਆਪਾਂ ਮੰਨਦੇ ਆ CM ਭਗਵੰਤ ਮਾਨ ਦੀ, ਜਿਹੜੇ ਹਿਸਾਬ ਨਾਲ ਉਹ ਬੋਲ ਰਹੇ ਆ ਵੀ ਅਸੀਂ ਦਾਅਵੇ ਕਰੀ ਜਾਂਦੇ ਵੱਡੇ ਵੱਡੇ, ਆਪਾਂ ਉਹਨਾਂ ਦੇ ਕਮੈਂਟ ਵੀ ਪੜ੍ਹੇ ਸੀ, ਕੁਝ ਕੁ ਉਹਦੇ ਖਿਲਾਫ ਸੀ, ਕੁਝ ਕੁ ਉਹਨਾਂ ਦੇ ਜਿੰਦਾਬਾਦ ਨਾਅਰੇ ਲਾ ਰਹੇ ਆ। ਚਲੋ ਆਪਾਂ ਇਹ ਨਹੀਂ ਕਹਿਣਾ ਚਾਹੁੰਦੇ, ਦੁਨੀਆ ਸਾਰੇ ਤਰ੍ਹਾਂ ਦੀ ਆ, ਲੋਕ ਝਾਂਸੇ 'ਚ ਆਉਂਦੇ ਆ, ਕਿਉਂਕਿ ਆਪਾਂ ਨੂੰ ਜਦੋਂ ਪਤਾ ਹੁੰਦਾ ਇੱਕ ਵਾਰ ਹੁਣ ਇਹਨਾਂ ਨੇ ਹੱਥ ਬੰਨ੍ਹ ਕੇ ਵੋਟਾਂ ਪਾ ਲੈਣੀਆਂ ਆਪਣੇ, ਫਿਰ ਉਹੀ ਗਰੀਬ ਬੰਦੇ ਫਿਰ ਝਲਸੇ 'ਚ ਆ ਜਾਣਾ। ਆਪਾਂ ਨੂੰ ਤਾਂ ਹੁਣ ਇਹੀ ਲੋਕਾਂ 'ਤੇ ਡਿਪੈਂਡ ਆ ਬਈ, ਜਿੱਥੋਂ ਤੱਕ ਵੀ ਮੇਰੀ ਵੀਡੀਓ ਜਾਊਗੀ ਵੀ ਆਪਦਾ ਸੋਚ ਸਮਝ ਕੇ ਪਾਓ ਬਾਈ ਜੀ ਵੋਟ, ਕਿਉਂਕਿ ਪਤਾ ਕੀ ਆ, ਇਹਨਾਂ ਨੇ ਗਰੀਬਾਂ ਨੂੰ ਝਲਸੇ 'ਚ ਲੈ ਕੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੈ ਲੈਂਦੇ ਆ ਝਲਸੇ 'ਚ, ਵੱਡੇ ਵੱਡੇ ਦਾਅਵੇ ਕਰਕੇ ਅਸੀਂ 2500 ਪੈਨਸ਼ਨ ਕਰਾਂਗੇ ਜੀ, ਉਹ ਕਰਾਂਗੇ, ਗਰੀਬ ਫਿਰ ਝਲਸੇ, ਮੈਂ ਖਾਤੇ 'ਚ ਉਹ ਪਾਵਾਂਗੇ ਜੀ। ਸੈਂਟਰ ਸਰਕਾਰਾਂ ਨੂੰ ਵੀ ਕਹਿੰਦੇ ਆਪਾਂ, ਇਕੱਲੇ ਭਗਵੰਤ ਮਾਨ ਨੂੰ ਨਹੀਂ, ਵੀ ਅਸੀਂ ਉਹ ਕਰਾਂਗੇ। ਕੀ ਕਰਤਾ? ਕੁਝ ਨਹੀਂ ਕਰਿਆ, ਜੋ ਕਿ ਸਾਨੂੰ ਵੀ ਪਤਾ ਗਾ। ਸਾਡੇ ਹੀ ਪੰਜਾਬ, ਮੇਰਾ ਜ਼ਿਲ੍ਹਾ ਮਾਨਸਾ, ਪੰਜਾਬ ਦੇ ਵਿੱਚ ਸਾਨੂੰ ਘਰਾਂ ਦੇ ਵਿੱਚ ਜੋ ਕਿ ਇਹਨਾਂ ਨੇ ਫਾਰਮ ਭਰਵਾ ਲਿੱਤੇ ਗਏ, ਸਾਨੂੰ ਕੋਈ ਅਜੇ ਤੱਕ ਕੋਈ ਇਹਨਾਂ ਦਾ ਅਤਾ ਪਤਾ ਨਹੀਂ ਵੀ ਪੈਸੇ ਕਦੋਂ ਦੇਣਗੇ। ਕੁਝ ਕੁ ਘਰਾਂ ਨੂੰ ਥੋੜ੍ਹੇ ਬਹੁਤੇ ਦਿੱਤੇ ਆ, ਪਰ ਨਹੀਂ ਬਾਕੀ ਅਸੀਂ ਜਿਵੇਂ 100% ਦੇ ਵਿੱਚੋਂ 10% ਬੰਦਿਆਂ ਨੂੰ ਦਿੱਤੇ, ਬਾਕੀ ਕੋਈ ਕਿਸੇ ਨੂੰ ਕੁਝ ਨਹੀਂ ਦਿੱਤਾ। ਅਤੇ ਜਿਵੇਂ ਕਿ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜਿੱਥੋਂ ਤੱਕ ਵੀ ਵੀਡੀਓ ਜਾਊ ਬਈ ਆਪਣੀ, ਅਤੇ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ, ਆਪਣਾ ਨਿਊ ਚੈਨਲ ਆ, ਤਾਂ ਕਿ ਜੋ ਵੀ ਆਪਾਂ ਨਵੀਂ ਵੀਡੀਓ ਪਾਈਏ ਉਹ ਤੁਹਾਡੇ ਤੱਕ ਪਹੁੰਚ ਜੇ। ਧੰਨਵਾਦ, thank you ਜੀ।